ਕਿ ਜੇ ਕਿਤੇ ਬਾਰ 'ਚ ਕਿਸੇ ਦੇ ਇੱਟਾਂ ਲਾਉਣੀਆਂ ਪੈਂਦੀਆਂ ਤਾਂ ਲਾ ਦਿਓ, ਉਹਨੂੰ ਛੱਡਣਾ ਨਹੀਂ। ਇੱਥੋਂ ਤੱਕ ਹੁੰਦਾ ਸੀ ਵੀ ਉਹ ਕੰਮ ਨਹੀਂ ਹੋਣਾ ਚਾਹੀਦਾ ਪਿਛਲੀਆਂ ਸਰਕਾਰਾਂ ਵਾਲਾ। ਕਿਉਂਕਿ ਮੈਂ ਤਾਂ ਇੱਕ ਗੱਲ ਜਾਣਦੀ ਹਾਂ ਵੀ ਤੁਸੀਂ ਇੰਨਾ ਕੁ ਮਾਣ ਮੈਨੂੰ ਬਖਸ਼ਿਆ, ਤੁਸੀਂ ਦੋ ਵਾਰੀ ਵਿਧਾਨ ਸਭਾ 'ਚ ਮੈਨੂੰ ਭੇਜਿਆ, ਤੇ ਮੇਰਾ ਫਰਜ਼ ਬਣਦਾ ਵੀ ਜਿਹੜਾ ਮਾਣ ਤੁਸੀਂ ਮੇਰੇ ਤੇ ਕਰਦੇ ਹੋ, ਮੈਨੂੰ ਮਾਣ ਕਰਕੇ ਵੋਟ ਪਾਈ ਹੈ ਵੀ ਸਾਡੇ ਪਿੰਡਾਂ ਦੀ ਕੁੜੀ ਹੈ, ਤਾਂ ਉਹ ਉਹ ਮੈਂ ਤੁਹਾਨੂੰ ਆ ਜਿਹੜੇ ਸਰਕਾਰ ਦੇ ਢਾਈ ਸਾਲ ਰਹਿ ਗਏ ਮੈਂ ਪੂਰਾ ਕਰਕੇ ਦਿਖਾਊਂ। ਕਿਉਂਕਿ ਇਹ ਤੋਂ ਪਹਿਲਾਂ ਮੇਰਾ ਚੱਲਦਾ ਨਹੀਂ ਸੀ, ਪੌਣ ਨਹੀਂ ਜਾਂਦਾ ਸੀ, ਜਿਹਦੇ ਕਰਕੇ ਆਪਾਂ ਕੰਮ ਨਹੀਂ ਕਰਾ ਸਕੇ।
ਅੱਗੇ ਖੜੇ ਨੇ, ਆਪਾਂ ਚੱਲੀਏ।
ਹੁਣ ਵੀ ਪੰਚਾਇਤੀ ਚੋਣਾਂ ਹੋਈਆਂ, ਤੁਹਾਡੇ ਸਾਹਮਣੇ ਹੋਈਆਂ, ਬਿਲਕੁਲ ਸਾਫ਼ ਢੰਗ ਦੇ ਨਾਲ।
ਅੱਗੇ।
ਇਹ ਤੋਂ ਪਹਿਲਾਂ ਚੋਣਾਂ ਹੁੰਦੀਆਂ ਸੀ, ਜਿਹਦੀ ਸਰਕਾਰ ਹੁੰਦੀ ਸੀ, ਕਈ ਪਿੰਡਾਂ 'ਚ ਤਾਂ ਅਗਲਾ ਇਹੋ ਜਿਹਾ ਤਰੀਕਾ ਅਪਣਾਉਂਦਾ ਸੀ ਨਾ ਵੀ ਜਿਹੜਾ ਵੱਧ ਪੈਸੇ ਦੇ ਜੂਗਾ ਫਲਾਨਾ ਤੇ ਤੈਨੂੰ ਸਰਪੰਚ ਬਣਾ ਦੂੰਗਾ। ਤੇ ਮੈਂ ਮੇਰੇ ਵਰਕਰਾਂ ਦਾ ਵੀ ਧੰਨਵਾਦ ਕਰਦੀ ਹਾਂ ਵੀ ਜਿਨ੍ਹਾਂ ਨੇ ਇਹੋ ਜਿਹੀ ਗੱਲ ਮੈਨੂੰ ਆਖੀ ਨਹੀਂ। ਉਹ ਕਹਿੰਦੇ ਸੀ ਵੀ ਆਪਾਂ ਪਿੰਡ ਦੇ ਨਾਲ ਚੱਲਾਂਗੇ ਜੀ ਸਾਰੇ। ਸੋ ਉਹ ਪਿੰਡਾਂ ਦੇ ਵਿੱਚ ਸਰਪੰਚ ਬਣੇ ਨੇ ਜਿਹਨੂੰ ਪਿੰਡ ਨੇ ਚਾਹਿਆ, ਨਾ ਕਿ ਉਹ ਸਰਪੰਚ ਬਣੇ ਨੇ ਪਿਛਲੀ ਵਾਰ ਵਾਂਗੂ ਜਿਹਨੂੰ ਸਰਕਾਰ ਚਾਹੁੰਦੀ ਸੀ ਵੀ ਇਹਨੂੰ ਬਣਾ ਦਿਓ। ਇੱਥੋਂ ਤੱਕ ਵੀ ਆਹ ਤਲਵੰਡੀ ਦੀਆਂ ਚੋਣਾਂ ਨਿਕਲੀਆਂ ਪ੍ਰਧਾਨਗੀ ਦੀਆਂ, ਦੀਆਂ ਕਮੇਟੀ ਦੀਆਂ, ਉੱਥੇ ਵੀ ਐਂ ਹੁੰਦਾ ਸੀ, ਉਹਨੂੰ ਪ੍ਰਧਾਨ ਬਣਾਉਂਦਾ ਜਿਹੜਾ ਵੱਡਾ ਝੋਲਾ ਭਰ ਜਾਂਦਾ ਸੀ ਪੈਸਿਆਂ ਦਾ। ਮੇਰੇ ਅੱਖੀਂ ਦੇਖਣ ਰਾਮਾ ਮੰਡੀ ਪਿਛਲੇ ਪੰਜ ਸਾਲ 'ਚ ਇਹੀ ਹੋਇਆ ਸੀ, ਪ੍ਰਧਾਨ ਬਣਨ ਲਈ ਝੋਲਿਆਂ ਦੇ ਝੋਲੇ ਚੱਕੀ ਫਿਰਦੇ ਸੀ। ਉਹ ਕਹਿੰਦਾ ਸੀ ਮੇਰਾ ਝੋਲਾ ਵੱਡਾ, ਮੇਰੇ ਕੋਲੇ ਵੱਧ ਪੈਸੇ ਆ, ਮੈਨੂੰ ਬਣਾ ਦਿਓ ਜੀ। ਆਹ ਕੰਮ ਹੁੰਦਾ ਸੀ ਦੂਜੀਆਂ ਸਰਕਾਰਾਂ 'ਚ। ਸੋ ਮੈਨੂੰ ਇਸ ਗੱਲ ਦਾ ਦੇਖੋ ਬਹੁਤ ਜ਼ਿਆਦਾ ਫਿਕਰ ਸੀ, ਕਿਉਂਕਿ ਪੰਚਾਇਤੀ ਚੋਣਾਂ ਨੇ ਮੁੱਢ ਬੰਨ੍ਹਣਾ ਹੁੰਦਾ ਕਿ ਇਹ ਸਹੀ ਤਰੀਕੇ ਨਾਲ ਸਿਰੇ ਚੜ੍ਹਨ, ਕਿਤੇ ਕਿਸੇ ਪਿੰਡ ਦੇ ਵਿੱਚੋਂ ਵੀ ਇੱਕ ਰੁਪਏ ਦਾ ਦੋਸ਼, ਇੱਕ ਰੁਪਏ ਦਾ ਲਾਂਭਾ ਨਹੀਂ ਆਉਣਾ ਚਾਹੀਦਾ, ਤੇ ਮਹਾਰਾਜ ਦੀ ਕਿਰਪਾ ਦੇ ਨਾਲ ਆਇਆ ਗਿਆ। ਮੈਂ ਕੋਈ ਪਰਚਿਆਂ ਦੀ ਸਿਆਸਤ ਨਹੀਂ, ਕੋਈ ਪਰਚਿਆਂ ਦੀ ਰਾਜਨੀਤੀ ਨਹੀਂ, ਕੋਈ ਇਹ।